ਕੀ ਨਾਮ ਹੈ ਤੁਹਾਡਾ ਜੀ ਜਿਹੜਾ ਚੰਨਾ ਸਿੰਘ ਨਾਮ ਹੈ ਜੀ ਕਿਹੜਾ ਪਿੰਡ ਹੈ ਪਿੰਡ ਹਰੀਵਰ ਝੁੰਗੇ ਆ ਅੱਛੇ ਮੁੰਡੇ ਦਾ ਤੁਹਾਡੇ ਜਿਵੇਂ ਬੇਟਾ ਤੁਹਾਡਾ ਇਲਜ਼ਾਮ ਲਾ ਰਿਹਾ ਤੁਸੀਂ ਲੈ ਕੇ ਆਏ ਜੀ ਨੂੰ ਹੁਣ ਹਾਂ ਜੀ ਕੀ ਕੀ ਗੱਲ ਹੋਈ ਸੀ ਜੀ ਨਹੀਂ ਜੀ ਫਰੇਵਰ ਸਾਹਿਬ ਦੇ ਦੇ ਜੀ ਅੱਛਾ ਤੋਂ ਆਪਣਾ ਮੱਥਾ ਟੇਕਣਗੇ ਜੀ ਫਰੇਵਰ ਸਾਹਿਬ ਅੱਛਾ ਜੀ ਤੇ ਆਪਣਾ ਨੇ ਅੰਤੇ ਦਿਨਾਂ ਜੀ ਪੂਰੇ ਬਾਦਰਗੜ ਨੱਕਾ ਲੱਗ ਰਿਆ ਰਿਹਾ ਜੀ ਅੱਛਾ 4:30 ਵਜੇ ਦੀ ਗੱਲ ਹੈ ਜੀ ਅੱਛਾ ਤੇ ਇਹਨਾਂ ਨੇ ਮੇਰਾ ਫੋਨ ਕੀਤਾ ਮੈਂ ਇਹਨਾਂ ਨੂੰ ਫਿਰ ਆਇਆ ਜੀ ਉਹਨੇ ਇਹਨਾਂ ਨੇ ਇੱਕ ਕੋ ਡੰਡਾ ਜਾਂ ਰੱਖਿਆ ਵਾ ਦਾ ਉਸਮਾ ਇੱਕ ਥੋੜਾ ਚਾਕੂ ਜਾਂ ਮੁੰਡਾ ਉਹ ਲਿਆਇਆ ਆਪਣੇ ਘਰ ਵਾਸਤੇ ਲਿਆਇਆ ਜੀ ਅੱਛਾ ਆਪਣੀ ਸੇਫਟੀ ਵਾਸਤੇ ਰੱਖ ਲਿਆ ਵੀ ਗੱਡੀ ਦੇ ਵਿੱਚ ਬਾਹਰ ਦਾਤਾ ਬਹੁਤ ਹੁੰਦੀਆਂ ਜੀ ਅੱਛਾ ਵੀ ਸੇਫਟੀ ਵਾਸਤੇ ਲੈਂਦਾ ਦਾ ਸਰ ਜੀ ਇਹਨਾਂ ਨੇ ਇਹਨਾਂ ਨੇ ਕੁਝ ਨਹੀਂ ਹੁੰਨਾ ਦਾਰੂ ਪੀਤੀ ਵੀ ਨਹੀਂ ਅੱਛਾ ਇਹਨਾਂ ਨੇ ਪੁੱਛਿਆ ਵੀ ਹਰਿਆਣਾ ਨੰਬਰ ਗੱਡੀ ਦੇ ਰਿਹਾ ਤੁਸੀਂ ਹਾਂ ਵੀ ਨਾ ਕਾਚਾ ਨਾ ਕੋਈ ਮੁੰਡਾ ਸਾਡਾ ਕਹਿਣ ਲੱਗਾ ਵੀ ਮੈਂ ਘਰ ਦੇ ਲੈਣਦਾ ਜੀ ਸਾਨੂੰ ਘੱਟਿਆ ਜਾ ਹਾਂ ਅੱਛਾ ਵੀ ਸਾਡਾ 4 ਕਿਲੋਮੀਟਰ ਘਰ ਹੈ ਜੀ अच्छा ये नहीं मन्ने इन्नू अंदर कुटदे ही ले गए हम्म कुटदे ले गए जी कहंदे की इन्ना नु रात को राजित वाला बेसमेंट बनाई दीया ठीक है जी ओदे ऊपर कैमरे लाग रहे थे भी अथे देख लेंगे कोई इन्ना दे ਥੱਲੇ ਇਕਲੇ ਇਕਲੇ ਬੰਦੇ ਨੂੰ ਲੈ ਕੇ ਕੁੱਟਿਆ ਜੀ ਪਾਠੀਆਂ ਵਰਗੇ ਫੈਰ ਕਰ ਦਿੱਤੇ ਜੀ ਇਨਾ ਕੁੱਟ ਗਏ अच्छा जी चार-पांच ਬੰਦੇ ਇੰਨੇ ਕੁੱਟੇ ਜੀ ਤੁਰਨੇ ਪਿਆ ਜੀ ਰਾਤ ਨੂੰ 11 ਵਜੇ ਇਨਾਂ ਨੇ ਛੱਡੇ ਜੀ अच्छा ਅਸੀਂ ਲੈ ਕੇ ਆਏ ਮਾਪੇ ਬੁਲਾਏ ਅਸੀਂ ਆਏ ਜੀ ਇਨੂੰ ਲੈ ਕੇ ਆਏ ਜੀ ਫਿਰ ਸੈਂਸੂ ਕਰੇ ਪਿੰਡ ਦਾ ਕੋਈ ਸਰਪੰਚ ਹੋਰ ਮਾਤੜ ਪਾਈਆਂ ਨੂੰ ਲੈ ਕੇ ਆਏ ਜੀ ਜਦ ਇਨਾਂ ਨੇ ਛੱਡੇ ਮੈਂ ਵੀ ਜੀ ਸਾਡੀ ਗੱਡੀ ਦੇ ਤੇ ਗੱਡੀ ਦੇਣਗੇ ਜਦ 50000 ਰੁਪਇਆ ਦਿਓ ਥੋੜੀ ਵੀ ਗੱਡੀ ਹੈਗਾ 50000 ਰੁਪਇਆ ਦਿਓ ਤੁਸੀਂ ਅੱਛਾ ਵੀ ਫੇਰ ਇਹੀ ਗੱਡੀ ਰਹਿਣਗੇ ਮੈਂ ਕਹਿਆ ਜੀ ਅਸੀਂ ਸੋਦੀ ਕਾਲਚ ਲਿਆਣ ਦੇਣੇ ਤੁਹਾਨੂੰ ਕਾਲਚ ਦਿਖਾ ਰਹੇ ਹਾਂ ਠੀਕ ਹੈ ਠੀਕ ਹੈ ਜੀ ਇਹ ਮੰਨਿਆ ਨਹੀਂ ਕਹਿੰਦਾ ਜੇ ਨਹੀਂ ਤਾਂ ਇਹ ਕਿਤੇ ਪਰਚਾ ਪਾਣਗੇ ਅੱਛਾ ਤੇ ਮੁੰਡਾ ਰਾਤ ਅਨੇਰਾ ਉੱਦਾਈ ਜਿਆਦਾ ਇਸਕੇ ਪੈਰ ਸੁੱਜੇਗੇ ਫੇਰ ਅਸੀਂ ਸਵੇਰੇ ਜਿੰਦਰਾ ਹਸਪਤਾਲ ਲੈ ਜਾਂਦਾ ਜੀ ਵੀ ਇਸ ਦਾ ਇਲਾਜ ਕਰਾਈ ਦੀ ਬਹੁਤ ਰੋਟੀ ਪਾਣੀ ਨਹੀਂ ਖਾਈਦਾ ਜੀ ਜੈ ਜਿੰਦਰਾ ਚਾਹੀ ਜੀ ਇਹਦਾ ਨਾਜ ਕਰਾਣੇ ਵਾਸਤੇ ਸੀ ਫੌਕਸਾਨੇ ਕੀ ਇਹਨਾਂ ਨੂੰ ਕੀ ਇਲਜ਼ਾਮ ਲਾਕੀ ਦੱਸੇ ਤੁਹਾਨੂੰ ਜਦ ਤੁਸੀਂ ਗਾਇ ਵੀ ਕੀ ਕਿਹਦੇ ਵਾਸਤੇ ਫੜੇ ਨੇ ਅਸੀਂ ਇਹ ਕਹਿੰਦੇ ਜੀ ਇਹਨਾਂ ਦਾ ਥਿਆਰ ਆ ਕਹਿੰਦੇ ਇੱਕੋ ਡੰਡੇ ਤੇ ਆਪਣੀ ਸੇਫਟੀ ਵਾਸਤੇ ਰੱਖਿਆ ਹੋਇਆ ਜੀ ਇੱਕ ਗਰੜੀ ਜੀ ਲਾਈ ਵੀ ਦੀ ਇੱਕੋ ਛੋਟਾ ਮੁੰਡਾ ਕੋਲ ਲਿਆ ਜੀ ਆਪਣਾ ਕਿਸਤੀ ਜੀ ਲੈ ਰਿਹਾ ਦਾ ਛੋਟੀ ਮੁੱਟੀ ਜੀ ਉਹ ਰੱਖੀ ਵੀ ਬਸ ਮੈਂ ਇਹਨਾਂ ਵੀ ਇੱਛਾ ਕਰ ਰਿਹਾ ਵੀ ਤੁਸੀਂ ਤੋਂ ਕੋਈ ਵਾਰਦਾਤ ਕਰ ਕੇ ਆਏ ਕੋਈ ਵਾਰਦਾਤ ਨਹੀਂ ਕਰੀ ਕੋਈ ਨਸ਼ਾ ਪੱਤਾ ਨਹੀਂ ਸਾਡੇ ਮੁੰਡੇ ਖਾਂਦੇ ਜੀ ਜੀ ਬਾਬਾ ਭਰਾ ਸੀ ਇਹਨੂੰ ਮੰਨਦੇ ਜੀ ਅਸੀਂ ਉੱਥੇ ਜਾਂਦੇ ਸਾਡੇ ਮੁੰਡੇ ਕੋਈ ਵੀ ਕੁ ਤੇ ਨਾ ਨੇ ਐਨਾ ਕੁੱਟਿਆ ਜੀ ਤਾਰੂ ਕੀਤੀ ਵੀ ਇਹਨੂੰ ਬੰਦਿਆਂ ਨੇ ਅੱਧੀ ਮੱਦੇ ਦੇ ਵੱਧ ਕੁੱਟਿਆ ਜੀ ਮੁੰਡਿਆਂ ਕੋਲ ਖੜ ਵੀ ਨਹੀਂ ਹੋਇਆ ਜੀ ਚੌਕੀ ਦੇ ਖੜ ਵੀ ਨਹੀਂ ਹੋਇਆ ਜੀ ਐਨੇ ਚਾਰੇ ਮੁੰਡਿਆਂ ਨੇ ਪੈਰ ਸਜਾਏ ਵੀ ਨਹੀਂ ਹੁਣ ਡਾਕਟਰ ਨੇ ਕੀ ਕੀ ਦੱਸਿਆ ਡਾਕਟਰ ਨੇ ਜੀ ਹੁਣ ਐਕਸਰੇ ਉਸਰੇ ਕਰਾਏ ਆ ਦਵਾਈ ਇਲਾਜ ਚੱਲ ਰਿਹਾ ਜੀ ਅੱਛਾ ਰਿਪੋਰਟਾਂ ਸਾਰੀਆਂ ਹੋ ਗਈਆਂ ਇਲਾਜ ਚੱਲ ਰਿਹਾ ਹੁਣ ਉਹ ਇਨਕੁਆਰੀ ਵਿਆਹ ਲੈਣ ਆਣਾ ਤਾਂ ਇਹਨਾਂ ਨੇ ਹੋ ਵੀ ਨਹੀਂ ਆਈ ਬਖੀ ਕੀ ਕੀ ਚਾਹਣ ਉਹ ਸਿਰਫ ਅਸੀਂ ਸਾਫ ਜਾਂਦੇ ਆ ਜੀ ਵੀ ਬੱਚੇ ਸਾਡੇ ਕੁੱਟੇ ਕਿਉਂ ਗਏ ਬੱਚੇ ਸਾਡਾ ਜਾਂ ਬੱਚੇ ਵਾਂਗੂs ਫੜਿਆ ਹੀ ਨਹੀਂ ਹੈਗੇ ਆ ਵੀ ਇੰਜਾਇਜ ਕੁੱਟੇ ਆ ਵੀ ਕੁਝ ਫੜਿਆ ਹੋਵੇ ਜਾਂ ਚੋਰੀ ਦੀ ਗੱਡੀ ਹੋਵੇ ਜੀ ਜਾਂ ਦੱਸੋ ਕੋਈ ਚੋਰੀ ਦੀ ਘਰ ਦੀ ਗੱਡੀ ਦੀ ਕਾਚਾਂ ਤੇ ਅਸੀਂ ਸਵੇਰੇ ਲੈ ਕੇ ਆਏ ਵੀ ਅਸੀਂ ਕਾਚ ਤੇ ਦੇਖੋ ਜੀ ਤੁਸੀਂ ਕੋਈ ਚੋਰੀ ਦੀ ਗੱਡੀ ਨਹੀਂ ਹੈਗੀ ਅਸੀਂ ਨਾ ਅਸੀਂ ਚੋਰ ਨਾ ਕੁਛ ਠੀਕ ਹੈ ਤੇ ਇਸ ਕਾਰਨ ਸਾਨੂੰ ਕੁੱਟੇ ਹੀ ਬੰਨੇ ਕਹਿਣ ਲੱਗੇ ਵੀ ਗੱਡੀ ਤਾਂ ਛੱਡेंगे ਵੀ ਸਾਨੂੰ 50000 ਰੁਪਏ ਦਿਓ ਅੱਛਾ ਵੀ ਜੇ ਛੱਡेंगे ਜਾਨੀ ਸਾਰੇ ਤੇ ਪਰਚਾ ਪਾ ਦੇਣਾ ਅਸੀਂ ਉਸਤੇ ਡਰਦੇ ਜੀ ਅਸੀਂ ਹਸਤਾਲ ਚ ਬੈਠੇ ਹਾਂ ਕੋਈ ਆਇਆ ਨਹੀਂ ਹੈਗਾ ਜੀ ਧਿਆਨ ਲਿਆ ਸਾਡੇ ਇੱਥੇ ਬੈਠੇ ਆਂਗੇ ਠੀਕ ਹੈ ਜੀ ਮਾਰਾ ਸਵਾ ਮਿਲ ਜਾਈ ਜੀ ਧੰਨਵਾਦ ਜੀ ਦਾ 3:00 ਵਜੇ ਤੋਂ ਡਬਾ ਜੀ ਮੈਂ ਰਣਜੀਤ ਸਿੰਘ ਨਹੀਂ ਪਿੰਡ ਹਰੀਪੁਰ ਸ਼ੁੰਦੀ ਆਂ ਕੀ ਕਾਰਨ ਹੋਇਆ ਕੀ ਗੱਲ ਹੋਈ ਸੀ ਇਹ ਅਸੀਂ ਨਹੀਂ ਫਤੇਗੜ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀਗੇ ਅੱਛਾ ਜੀ ਉੱਥੇ ਬਾਦਰਗੜ ਪੁਲ ਦੇ ਥਲੇ ਸਾਡੀ ਗੱਡੀ ਰੋਕੀ ਗਈ ਚੌਂਕੀ ਵਾਲੇ ਨੇ ਨੱਕਾ ਲਾ ਰੱਖਿਆ ਸੀਗਾ ਅੱਛਾ ਉਹਨਾਂ ਨੇ ਗੱਡੀ ਦੀ ਚੈੱਕ ਇਨ ਕੀਤੀ ਤੇ ਸਾਤੋਂ ਕਾਗਜ਼ ਪੁੱਛੇਗੇ ਜੀ ਅੱਛਾ ਅਸੀਂ ਕਿਹਾ ਕਾਗਜ਼ ਘਰੇ ਪਿਆ ਹੈ ਗੱਡੀ ਤੇ ਅਸੀਂ ਲਿਆ ਕੇ ਦੇ ਦਿੰਨੇ ਹਾਂ ਅੱਛਾ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਉਹਨਾਂ ਨੇ ਸਾਡੇ ਫੋਨ ਖੋਲੇ ਸਾਨੂੰ ਅੰਦਰ ਲੈ ਗਏ ਅੱਛਾ ਅੰਦਰ ਲੈ ਕੇ ਸਾਤੋਂ ਪੈਸੇ ਨਹੀਂ ਮੰਗ ਦਿੱਤੇ ਜੀ ਅੱਛਾ ਸਾਡੇ ਜਿਹੜੇ ਪੈਸੇ ਸੀਗੇ ਉਹਨਾਂ ਨੇ ਕੋਲੇ ਫੋਨ ਵੀ ਕੋਲੇ ਹੀ ਤੇ ਸਾਨੂੰ ਉਦੋਂ ਹੀ ਰਿਮਾਂਡ ਤੇ ਲੈ ਲਈ ਅੱਛਾ ਉਹਨਾਂ ਨੇ ਸਾਡੀ ਇੱਕ ਨਹੀਂ ਖੋਣੀ ਉਹਨਾਂ ਨੇ ਮੇਰੇ 10270 ਰੁਪਏ ਸੀਗੇ ਉਹ ਵੀ ਰੱਖ ਲਏ ਅੱਛਾ ਤੇ ਫੋਨ ਕੋਲੇ ਜ਼ਬਤ ਕਰ ਲਏ ਅੱਛਾ ਤੇ ਉਹਨਾਂ ਨੇ ਰਿਮਾਂਡ ਤੇ ਲਿਆ ਉਹਨਾਂ ਨੇ ਘਰੇ ਫੋਨ ਵੀ ਨਹੀਂ ਕੀਤਾ ਅੱਛਾ ਫਿਰ ਬਾਅਦ ਚ ਉਹਨਾਂ ਨੂੰ ਘਰ ਤੇ ਨੂੰ ਪਤਾ ਲੱਗਿਆ ਹੀ ਉਹ ਆਏ ਸਾਨੂੰ ਛਡਾਣ ਲਈ ਅੱਛਾ ਤੇ ਉਹਨਾਂ ਨੇ ਉਹਨਾਂ ਨਾਲ ਵੀ ਉਹਨਾਂ ਨੂੰ ਬਾਹਰ ਹੀ ਬਿਠਾ ਕੇ ਰੱਖਿਆ ਅੱਛਾ ਬਾਅਦ ਚਾਣ ਦਿੱਤਾ ਅੰਦਰੀ ਅੱਛਾ ਘਰ ਦੇ ਨੂੰ ਫੋਨ ਕੀਤਾ ਸੀ ਫਿਰ ਉਹਨਾਂ ਨੇ ਬੁਲਾਉਂ ਲਿਆ ਬਾਅਦ ਚ ਕੀਤਾ ਹੀ ਕੁੱਟ ਮਾਰ ਦੂੰਗਾ ਅੱਛਾ ਹਾਂਜੀ ਕੁੱਟਿਆ ਕਿਹੜੀ ਗੱਲ ਤੋਂ ਕੀ ਕਰਨ ਦੱਸਿਆ ਉਹਨਾਂ ਨੇ ਉਹ ਕਹਿੰਦੇ ਵੀ ਰਸਤੇਆਂ 'ਚ ਚੋਰੀ ਠੱਗੀ ਹੋ ਰਹੀ ਐ ਅਸੀਂ ਸਰਹੰਦ ਤੋਂ ਇੱਕੋ ਖੰਡਾ ਜਿਹਾ ਲਿਆਏ ਸੀਗਾ ਜੀ ਇੱਕ ਡੰਡਾ ਸੀਗਾ ਉਹ ਕਹਿੰਦੇ ਤੁਸੀਂ ਲੁੱਟਮਾਰ ਕਰਕੇ ਆਏ ਹੋ ਅੱਛਾ ਬਾਰੀ ਤੇ ਉਹ ਸਾਨੂੰ ਕੁੱਟਣ ਲੱਗੇ ਉਹ ਕਹਿੰਦੇ ਵੀ ਤੁਸੀਂ ਮੰਨੋ ਵੀ ਤੁਸੀਂ ਸੋਨੇ ਚੋਰੀ ਕੀਤੀ ਐ ਅੱਛਾ ਉਹ ਉਹ ਕੁੱਟੀ ਗਈ ਜਦੋਂ ਤੱਕ ਅਸੀਂ ਮੰਨੇ ਨਹੀਂ ਹੈਗੇ ਫੇ ਤੁਸੀਂ ਮੰਨੇ ਚੋਰੀ ਕੋਈ ਅਸੀਂ ਕੀਤੀ ਨਹੀਂ ਜੀ ਹੈਗੀ ਚੋਰੀ ਉਹ ਕੁੱਟੀ ਗਈ ਜੋ ਤਾਂ ਕਰਦੇ ਆਗੇ ਉਹਨਾਂ ਨੇ ਤਾਂ ਛੱਡਿਆ ਜੀ ਸਾਨੂੰ ਕੁੱਟਣ ਤੋਂ ਅੱਛਾ ਤੇ ਸਾਨੂੰ ਕਹਿੰਦੇ ਵੀ ਗੱਡੀ ਵੀ ਤਾਂ ਛੱਡਾਂਗੇ ਵੀ 50000 ਦੋ ਗੱਡੀ ਲੈ ਜਾਓ ਤੇ ਆਪ ਵੀ ਤੁਹਾਨੂੰ ਛੱਡ ਦਾਂਗੇ ਅੱਛਾ ਹਾਂਜੀ ਫਿਰ ਦੂਸਰੇ ਮੁੰਡੇ ਕੀ ਕੰਮ-ਕੰਮ ਕੀ ਕਰਦਾ ਸੀ ਤੁਸੀਂ ਬਾਈ ਮੈਂ ਹੀ ਦਿਹਾੜੀ ਕਰਦਾ ਸੀ ਮੇਰੇ ਡੈਡੀ ਨਾਲ ਹੀ ਕੰਮ ਤੇ ਜਾਂਦਾ ਅੱਛਾ ਹਾਂਜੀ ਦੂਸਰੇ ਮੁੰਡੇ ਵੀ ਉਹ ਫੈਕਟਰੀ ਚ ਲੱਗ ਰਹੇ ਆ ਜੀ ਅੱਛਾ ਫੱਤੇਗੜ ਸਾਹਿਬ ਕੀ ਗੱਲ ਕਰ ਗਏ ਸੀ ਤੁਸੀਂ ਮੱਥਾ ਟੇਕਣ ਗਏ ਸੀਗੇ ਐਤਵਾਰ ਦਾ ਦਿਨ ਸੀ ਬਾਈ ਅੱਛਾ ਪਰਸੋਂ ਦਾ ਦਿਨ ਸੀ ਮਤਲਬ ਹਾਂਜੀ ਪਰਸੋਂ ਜੀ ਸਵੇਰੇ ਗਾ ਸ਼ਾਮ ਨੂੰ ਵਾਪਸ ਆਏ ਸੀ ਕਿੰਨੇ ਕੋਈ ਤਾਂ 4:30 ਵਜੇ ਦੀ ਗੱਲ ਹੈ ਜੀ ਇਹ ਅੱਛਾ ਹਾਂਜੀ ਤੁਸੀਂ ਉਹਨੂੰ ਬੇਨਤੀ ਨਹੀਂ ਕੀਤੀ ਉਹਨਾਂ ਨੂੰ ਵੀ ਤੁਸੀਂ ਕਾਗਜ਼ ਚੈੱਕ ਕਰੋ ਜਾਂ ਸਾਡੀ ਗੱਲ ਕੀਤੀਆਂ ਜੀ ਵੀ ਕਾਗਜ਼ ਮੰਗਾ ਦਿਨਾ ਹੈ ਜੀ ਘਰੋਂ ਅੱਛਾ ਉਹਨਾਂ ਨੇ दारू ਪੀ ਰੱਖੀ ਸੀਗੀ ਅੱਛਾ ਉਸੇ ਫਿਰ ਮੇਰੀ ਪਿੱਠ ਦੇ ਬੈਠ ਗਏ ਤਿੰਨ ਜਣੇ ਹੀ ਉਹਨਾਂ ਨੇ ਸਾਡੇ ਪੈਰਾਂ ਤੇ ਡੰਡੇ ਮਾਰੇ ਅੱਛਾ ਸਿਰ 'ਚ ਮੁੱਕੇ ਮਾਰੇ ਜੀ ਢੂਣੀ 'ਚ ਡੰਡੇ ਮਾਰੇ ਕਰੰਟ ਵੀ ਲਾਇਆ ਜੀ ਸਾਡੇ ਅੱਛਾ ਹਾਂਜੀ ਬਹੁਤ ਬੇਰਹਿਮੀ ਨਾਲ ਕੁੱਟਿਆ ਜੀ ਉਹਨਾਂ ਨੇ ਸਾਨੂੰ ਚਾਰਾਂ ਨੂੰ ਅੱਛਾ ਅੱਛਾ ਸਾਡੇ ਫੋਨ ਫੋਲੇ ਅੱਛਾ ਹਾਂਜੀ ਤੇ ਫਿਰ ਹੋਰ ਕੀ ਮਤਲਬ ਕਿ ਹੋਇਆ ਤੁਸੀਂ ਕੋਈ ਲਿਖਾਈ ਰਿਪੋਰਟ ਕੋਈ ਲਿਖਾਈ ਆ ਕੋਈ ਹੁਣ ਅਸੀਂ ਇੱਥੇ ਭਰਤੀ ਹੋ ਗਏ ਸਾਡੇ ਸੱਟਾਂ ਬਹੁਤ ਲੱਗੀਆਂ ਸੀ ਸਿਰ 'ਚ ਹੀ ਦਰਦ ਸੀਗਾ ਜੀ ਚੱਕਰ ਆਏ ਸਾਨੂੰ ਬਿਉਸ਼ ਕਰਤਾ ਜੀ ਪਾਣੀ ਘੇਰ-ਘੇਰ ਕੇ ਕੁੱਟਰੇ ਸੀਗਾ ਜੀ ਹੋਸ਼ ਚ ਲਿਆ ਕੇ ਅੱਛਾ ਹਾਂਜੀ ਕੋਈ ਨਾਮ ਜਾਤਾ ਤੁਹਾਨੂੰ ਕੋਈ ਉਹਨਾਂ ਦੇ ਪੁਲਿਸ ਵਾਲਿਆਂ ਦਾ ਕੌਣ-ਕੌਣ ਸੀ ਕੋਈ ਇੱਕ ਮੁਨਸੀ ਸੀਗਾ ਜੀ ਜਿਨੇ ਕੁੱਟਿਆ ਸੀ ਗੁਰਜੰਟ ਸਿੰਘ ਸੀਗਾ ਜੀ ਅੱਛਾ ਤੇ ਇੱਕ ਐਸਆਈ ਸੀਗਾ ਸ਼ਾਇਦ ਉਹ ਗੁਰਦੀਪ ਸਿੰਘ ਹੈ ਜੀ ਅੱਛਾ ਤੇ ਜਿਹੜਾ ਚਾਹ ਬਣਾਉਂਦਾ ਉੱਥੇ ਉਹਨੇ ਵੀ ਸਾਨੂੰ ਕੁੱਟਿਆ ਹੀ ਨਾਲ ਦੇ ਮੁਲਾਜ਼ਮਾਂ ਨੇ ਵੀ ਕੁੱਟਿਆ ਸਾਨੂੰ ਅੱਛਾ ਅੱਛਾ ਹਾਂਜੀ ਕਿਥੇ ਕਿਥੇ ਸੱਟਾਂ ਲੱਗੀਆਂ ਤੁਹਾਡੇ ਪੈਰ ਤੇ ਲੱਗੀਆਂ ਨੇ ਮੇਰੇ ਸਿਰ ਤੇ ਜੀ ਸਾਰਾ ਸਿਰ ਸੁੱਜਿਆ ਹੋਇਆ ਈ ਤੇ ਗਰਦਨ ਤੇ ਵੀ ਮੁੱਕੇ ਮਾਰੇ ਜੀ ਸੋੇਖ ਤੇ ਨੀਲੇ ਬੇ ਹੋਏ ਨੇ ਡੰਡਿਆਂ ਦੇ ਤੇ ਪੈਰ ਕੁੱਤੇ ਜੀ ਤੇ ਕਰੰਟ ਵੀ ਲਾ ਲੱਤਾਂ ਜਾਈ ਅੱਛਾ ਅੱਛਾ ਹਾਂਜੀ ਪੌਣ ਲੈ ਕੇ ਆ ਸੀ ਮੈਂ ਤੁਹਾਨੂੰ ਲੋੜ ਡੈਡੀ ਗਏ ਸੀਗੇ ਹਾਂਜੀ ਪਿੰਡ ਦੇ ਬੰਦੇ ਗਏ ਸੀਗੇ ਡੈਡੀ ਗਏ ਸੀਗੇ ਅੱਛਾ ਫੇਰ ਆਏ ਸੀਗੇ ਸਾਰੇ ਮੁੰਡਿਆਂ ਨੂੰ ਛੁਡਾ ਕੇ ਲੈ ਗਏ ਉਹ ਹਾਂਜੀ ਹੋਰ ਦੂਜਿਆਂ ਦੇ ਵੀ ਮਾਪੇ ਆਏ ਸੀਗੇ ਹਾਂਜੀ ਸਾਰਿਆਂ ਦੇ ਮਾਪੇ ਉਹਨਾਂ ਨੂੰ ਵੀ ਇੰਨੇ ਕੁੱਟਿਆ ਸਾਰਿਆਂ ਨੂੰ ਐਵੇਂ ਹੀ ਕੁੱਟਿਆ ਜੀ ਅੱਛਾ ਅੱਛਾ ਉਹ ਕਿੱਥੇ ਨੇ ਹੁਣ ਉਹ ਆਪਣੇ ਘਰੇ ਆ ਹੀ ਪ੍ਰਾਈਵੇਟ ਇਲਾਜ ਕਰਾ ਰਹੇ ਆ। ਅੱਛਾ ਅੱਛਾ। ਹਾਂਜੀ ਘਰੇ ਆ ਉਹ ਆਪਣੇ ਹੁਣ ਕੀ ਚਾਹੁੰਦੇ ਤੁਸੀਂ ਫਿਰ ਸਾਨੂੰ ਇਨਸਾਫ ਮਿਲੇ ਸਰ। ਅੱਛਾ ਕਿਹਦਾ ਇਨਸਾਫ ਚਾਹੁੰਦੇ ਤੁਸੀਂ ਕੀ ਉਹਨਾਂ ਨੇ ਨਜਾਇਜ਼ ਕੁੱਟਿਆ ਜੀ ਸਾਨੂੰ ਸਾਡੀ ਕੋਈ ਗਲਤੀ ਵੀ ਨਹੀਂ ਸੀਗੀ। ਅੱਛਾ ਹਾਂਜੀ ਉਹ ਤਾਂ ਜੀ ਅਸੀਂ ਸੇਫਟੀ ਵਾਸਤੇ ਰੱਖੇ ਲੈ ਕੇ ਆਏ ਸੀਗੇ ਸਮਾਨ ਘਰੇ ਵਾਸਤੇ। ਅੱਛਾ ਉਹ ਕਹਿੰਦੇ ਤੁਸੀਂ ਚੋਰ ਹੋ ਠੱਗ ਹੋ ਜਦ ਕਿ ਉਹਨਾਂ ਕੋਲ ਕੋਈ ਸਬੂਤ ਨਹੀਂ ਸੀਗਾ ਸਾਡੇ ਖਿਲਾਫ। ਅੱਛਾ ਅੱਛਾ ਹਾਂਜੀ ਫਿਰ ਤੁਹਾਨੂੰ ਛੱਡਦਾ ਜਦੋਂ ਮਾਂ-ਬਾਪ ਤੁਹਾਡੇ ਆ ਗਿਆ ਹੈ ਹਾਂਜੀ ਫਿਰ ਛੱਡਦਾ ਤੁਹਾਨੂੰ ਅੱਛਾ ਅੱਛਾ ਪੈਸੇ ਵੀ ਮੰਗੀ ਸੀ ਤੁਹਾਡੇ ਤੋਂ ਹਾਂਜੀ ਕਹਿੰਦੇ 50000 ਦੇ ਦਿਓ ਗੱਡੀ ਲੈ ਜਾ ਤੁਹਾਨੂੰ ਛੱਡ ਦਿੰਦੇ ਹਾਂ ਹੁਣ ਗੱਡੀ ਕਿੱਥੇ ਆ ਥਾਣੇ ਚ ਹੀ ਖੜੀ ਆਈ ਗੱਡੀ ਅੱਛਾ ਗੱਡੀ ਦੇ ਕਾਗਜ਼ ਸਾਰੇ ਆਪਣੇ ਕੋਲ ਆ ਹੀ ਕਹਿੰਦੇ ਚੋਰੀ ਦੀ ਗੱਡੀ ਆ ਇਹ ਮੁਲਾਜ਼ਮਾਂ ਨੂੰ ਪਛਾਣਦੇ ਹੋ ਤੁਸੀਂ ਗਈ ਅੰਦਰ ਹੀ ਪਟੂਏ ਵੀ ਅੰਦਰ ਰਹਿਣ ਵਾਲਾ ਹੀ ਅਸੀਂ ਫੜੇਗੜ ਸਾਹਿਬ ਤੋਂ ਵੀ ਮੱਥਾ ਟੇਕ ਕੇ ਆ ਰਹੇ ਸੀ ਜੀ ਉਹਨਾਂ ਉੱਥੇ ਜੀ ਨਾਕਾ ਲੱਗਿਆ ਹੋਇਆ ਸੀ ਬਾਦਰਗਾੜੀ ਉਹਨਾਂ ਨੇ ਸਾਨੂੰ ਰੋਕਿਆ ਹੀ ਰੋਕ ਕੇ ਹੀ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਠੀਕ ਹੈ ਨਾ ਜੀ ਉਹਨਾਂ ਨੇ ਇਹਨਾਂ ਇਹਨਾਂ ਨੂੰ ਗੱਡਮ ਤੋਂ ਫੜ ਕੇ ਜੀ ਅੰਦਰ ਲੈ ਗਈ ਇਹਨਾਂ ਇਹਨਾਂ ਨਜ਼ਰਮਾਰਡ ਕਰਾਈ ਫਿਰ ਉਹ ਉਹ ਕਹਿਣ ਲੱਗੇ ਜੀ ਵੀ ਇੱਕ ਇੱਕ ਮੁੰਡਾ ਭੱਜ ਗਿਆ ਜੀ ਸ਼ਾਇਦ ਮੇਰੇ ਪਿੱਛੇ ਵੀ ਆਈ ਮੈਂ ਉੱਧਰੋਂ ਭੱਜ ਗਈ ਆਪਣੇ ਘਰੇ ਵਾਗ ਗਈ ਇਹਨਾਂ ਨੂੰ ਦੱਸਿਆ ਜੀ ਫਿਰ ਇਹ ਗਏ ਗਏ ਜੀ ਫਿਰ ਛੱਡੇ ਜੀ ਇਹਨਾਂ ਨੂੰ ਅੱਛਾ ਹਾਂ ਇਹ ਕੁੱਟਿਆ ਕਿੰਨਾ ਕਿੰਨਾ ਕੁੱਟਿਆ ਇਹਨਾਂ ਨੇ ਬਹੁਤ ਕੁੱਟਿਆ ਜੀ ਇਹਨਾਂ ਦਾ ਕਰੰਟ ਲਾਇਆ ਜੀ ਤਿੰਨ ਤਿੰਨ ਬੰਦੇ ਨੇ ਕੁੱਟਿਆ ਜੀ ਉਹਨਾਂ ਸ਼ਰਾਬੀ ਸੀ ਹਾਂ ਇਹ ਬਹੁਤ ਸ਼ਰਾਬੀਤੀ ਹੋਈ ਸੀ ਕੀ ਕਾਰਨ ਕੀ ਕਾਰਨ ਤੋਂ ਕੁੱਟਦੇ ਸਨ ਉਹਨੂੰ ਕੀ ਕਹਿੰਦੇ ਤੁਸੀਂ ਚੋਰੀਟ ਕਹਿਤੀ ਕਰਦੇ ਹੋ ਜੀ ਤਾਂ ਕਰਕੇ ਕੁੱਟੇ ਉਹਨਾਂ ਨੇ ਜੀ ਅੱਛਾ ਮੈਂ ਡਰ ਕੇ ਭੱਜ ਗਈ ਜੀ ਉੱਥੋਂ ਜੀ ਵੀ ਮੈਨੂੰ ਵੀ ਕੁੱਟਣਗੇ ਜੀ ਮੈਂ ਘਰੇ ਦੱਸਤਾ ਜੀ ਅੱਛਾ ਫਿਰ ਇਹ ਗਏ ਜੀ ਉੱਥੋਂ ਜੀ ਉਗੀ ਫਿਰ ਇਹਨਾਂ ਨੂੰ ਛਡਾ ਕੇ ਲੈ ਗਏ। ਸ਼ੂਗਰ ਮੱਥਾ ਟੇਕਣ ਗਿਆ ਸੀ ਪਤੇਗੜ੍ਹ। ਹਾਂ ਜੀ ਪਤੇਗੜ੍ਹ ਸਾਹਿਬ ਮੱਥਾ ਟੇਕਣ ਗਏ ਸੀ। ਅੱਛਾ। ਹਾਂ ਜੀ। ਠੀਕ ਹੈ। ਚਾਰ ਸਾਹਿਬ ਹਰੀਪੁਰ ਝੁੰਗਿਆ ਦੇ ਇੱਕ ਵਿਅਕਤੀ ਨੇ ਰਣਜੀਤ ਸਿੰਘ ਆ ਉਹਨੇ ਤੁਹਾਡੇ ਤੇ ਇਲਜ਼ਾਮ ਲਾਇਆ ਪੰਜਾਬ ਪੁਲਿਸ ਤੇ ਕਿ ਸਾਡੇ ਨਾਲ ਕੁੱਟਮਾਰ ਕੀਤੀ ਸਾਨੂੰ ਕਰੰਟ ਵਗਾਰਾ ਲਾਇਆ ਕੋਈ ਮਾਮਲਾ ਹੈ ਕੋਈ ਇਦਾਂ ਦਾ ਕੀ ਨਹੀਂ ਇਦਾਂ ਦਾ ਕੋਈ ਮਾਮਲਾ ਨਹੀਂ ਹੈ। ਕੱਲ ਅਸੀਂ ਨਾਕਾ ਲਾਇਆ ਰਿਹਾ ਸੀਗਾ ਸ਼ਾਮ ਟਾਈਮ 5:00 ਵਜੇ ਤੋਂ ਲੈ ਕੇ 7:00 ਵਜੇ ਤੱਕ ਨਾਕਾ ਬੰਦੀ ਹੈ। ਨਾਕਾ ਬੰਦੀ ਦੇ ਦੌਰਾਨ ਚਲਾਨ ਨਹੀਂ ਕਰੀਦੇ ਹੈ। ਉਹਦੇ ਦੌਰਾਨ ਇੱਕ ਐਚ 426 ਬੀਡੀ 3622 ਗੱਡੀ ਰੁਕੀ ਸੀਗੀ ਉਹ ਜੋ ਡਿੱਗੀ ਵਗਰੇ ਚੱਕੀਤੀ ਡਿੱਗੀ ਦੇ ਵਿੱਚ ਇੱਕ ਗਿਰਚੇ ਤੇ ਇੱਕ ਉਹ ਜੋ ਆਪਣੀ ਜਿਹੜੀ ਸਾਈਕਲ ਦੀ ਘਰਾਰੀ ਜੀ ਹੁੰਦੀ ਹੈ ਉਹਨੂੰ ਬਿੰਡਾ ਚ ਲਾ ਕੇ ਕੋਥੇ ਹਾਰ ਜਆ ਬਣਾਇਆ ਸੀਗਾ ਮਾਰੂ ਹਾਰ ਜਆ ਸ਼ੱਕ ਦੇ ਧਾਰ ਤੇ ਉਹਨਾਂ ਰੁਕਿਆ ਸੀਗਾ ਉਹ ਕੋਈ ਤੋਂ ਬਾਅਦ ਗੱਡੀ ਤੇ ਕੋਈ ਡਾਕੂਮੈਂਟ ਨਹੀਂ ਸੀਗੇ ਉਹਦੇ ਠੀਕ ਹੈ ਚਲੋ ਮੌਜੂਦ ਬੰਦੇ ਜਾ ਕੇ ਕੋ ਬਾਦਲ ਘਟਦੇ ਚਲੋ ਉਹਨਾਂ ਦੀ ਤਸੱਲੀ ਤੇ ਫਿਰ ਅਸੀਂ ਉਹਨਾਂ ਨੂੰ ਛੱਡਤਾ ਉਹ ਕਰਨ ਤੋਂ ਗੱਡੀ ਡਾਕੂਮੈਂਟ ਪੇਸ਼ ਕਰਨਗੇ ਤੇ ਗੱਡੀ ਸੀ ਨੂੰ ਦੇ ਦੇਣਾ ਜਿੰਦਰਾ ਹਸਪਤਲ ਚ ਦਾਖਲ ਆ ਜੀ ਬੰਦਾ ਆਪਣਾ ਹੋਇਆ ਡਿਊਟੀ ਅਫਸਰ ਭੇਜਿਆ ਠੀਕ ਆ ਜੀ ਉਹ ਵਿਆਹ ਲੈ ਕੇ ਇਕ ਤਥੇ ਦੇ ਧਾਰਤੀ ਸੁਣਾਂਗੇ ਜੋ ਉਸ ਮਾਈ ਕਰਾਂਗੇ ਬਿਲਕੁਲ